ਬਾਪੂ ਦਾ ਪਟਵਾਰੀ ਫੇਲ ਕਰਾ ਚਾਲੀ, ਬਾਪੂ ਦਾ ਪਟਵਾਰੀ ਫੇਲ ਕਰਾ ਚਾਲੀ। ਓਏ ਆਰੀ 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 ਵਿੱਚ ਜਗਰਾਵਾਂ ਦੇ ਕਹਿੰਦੇ ਲੱਗਦੀ ਰੌਸ਼ਨੀ। ਓਏ ਬੈਲੀਆਂ ਦਾ ਇਕੱਠ ਹੋ ਗਿਆ, ਉੱਥੇ ਬੋਤਲਾਂ ਮੰਗਾ ਲੀਆਂ। ਚਾਲੀਆਂ ਚੋਂ ਇੱਕ ਵੱਜ ਗਈ ਜਿਹੜੀ ਚੱਕ ਕੇ ਮਹਿਲ ਨਾਲ ਮਾਰੀ। ਓਏ ਮੁਨਸ਼ੀ ਡਾਂਗੋ ਦਾ ਡਾਂਗ ਰੱਖਦਾ ਗੰਡਾਸੇ। ਚੰਦਕੁਰ ਦਾਊਦਰ ਦੀ ਲੱਕ ਪਤਲਾ ਪੱਟਾਂ ਦੀ ਭਾਰੀ ਪਰ ਲੋ ਆ ਜਾਂਦੀ। ਆਉਂਦੀਆਂ ਪੁਲਿਸ ਸਰਕਾਰੀ ਕਰ ਲੋ ਆ ਜਾਂਦੀ, ਆਉਂਦੀਆਂ ਪੁਲਿਸ ਸਰਕਾਰੀ ਕਰ ਲੋ ਆ ਜਾਂਦੀ, ਆਉਂਦੀਆਂ ਪੁਲਿਸ ਸਰਕਾਰੀ ਕਰ ਲੋ ਆ ਜਾਂਦੀ। ਜੱਟੋ ਬੜੀ ਜਨਾਨੀ ਰਹਿ ਗਈ ਟੇਸ਼ਨ ਤੇ, ਮੋੜ ਤੇ ਜਾਣ ਦੇ। ਏ ਹਾ ਏ ਹਾ ਏ ਹਾ।
ਬਈ ਰਾਤੀ ਛੜੇ ਨੂੰ ਸੁਪਨਾ ਆਇਆ, ਛੜਾ ਛੜੇ ਨੂੰ ਦੱਸਦਾ ਬਈ ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ। ਓਏ ਸੁਪਨੇ ਵਿੱਚ ਮੇਰਾ ਵਿਆਹ ਹੋ ਗਿਆ, ਨੀਵਾਂ ਹੋ ਹੋ ਹੱਸਦਾ ਦਿਨ ਚੜੇ ਪੱਟਿਆ ਗਿਆ। ਚੰਗਾ ਭਲਾ ਘਰ ਵਸਦਾ ਦਿਨ ਚੜੇ ਪੱਟਿਆ ਗਿਆ। ਚੰਗਾ ਭਲਾ ਘਰ ਵਸਦਾ ਦਿਨ ਚੜੇ ਪੱਟਿਆ ਗਿਆ। ਚੰਗਾ ਭਲਾ ਘਰ ਵਸਦਾ ਦਿਨ ਚੜੇ ਪੱਟਿਆ ਗਿਆ। ਮੋੜ ਦੇ ਜਿਉਂਦੇ ਅਸਾਂ ਤੱਤਾ ਪਾਣੀ ਧਰਦੇ ਗੋਰੀਏ ਧਰਦੇ, ਬਾਲਟੀ ਭਰ ਕੇ ਬਟਣ ਬਟਣ ਦਾ ਸਾਬਣ ਧਰਦੇ। ਓਏ ਅਤਨ ਬਟਣ ਦਾ ਸਾਬਣ ਧਰਦੇ, ਧਰਦੇ ਤੇਲ ਦੀ ਸੀਸੀ ਪਾਸੇ ਹਟ ਜਾਣੀ। ਹਰੀ ਕੌਰ ਦੀ ਹਰੀ ਕੌਰ ਦੀ ਪੀਤੀ ਪਾਸੇ ਹਟ ਜਾਣੀ, ਹਰੀ ਕੌਰ ਦੀ ਪੀਤੀ ਪਾਸੇ ਹਟ ਜਾਣੀ, ਹਰੀ ਕੌਰ ਦੀ ਪੀਤੀ ਪਾਸੇ ਹਟ ਜਾਣੀ। ਲੋੜ ਦੇ ਜਾਣ ਦੇ ਹਾ ਏ ਹਾ ਏ ਹਾ।
ਉਹ ਗਰਨਾ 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 ਪਤਲੇ ਜਿਹੇ ਲੱਕ ਵਾਲੀ ਏ, ਤੇਰਾ ਕੱਢ ਦਿਆਂ ਖੇਤ ਵਿੱਚ। ਓਏ ਨਾਲੇ ਸਾਡੀ ਕਣਕ ਬਚੂ, ਨਾਲੇ ਡਰਦਾ ਮਿਰਗ ਨੀ। ਨਾਲੇ ਸਾਡੀ ਕਣਕ ਬਚੂ, ਨਾਲੇ ਡਰਦਾ ਮਿਰਗ ਨੀ। ਵਰਨਾ ਤੋਰ ਸ਼ਕੀਨਣ ਦੀ ਸਿੱਖ ਲੈ ਕਾਲਿਆ ਹਰਨਾ, ਤੋਰ ਸ਼ਕੀਨਣ ਦੀ ਸਿੱਖ ਲੈ ਕਾਲਿਆ ਹਰਨਾ, ਤੋਰ ਸ਼ਕੀਨਣ ਦੀ ਸਿੱਖ ਲੈ ਕਾਲਿਆ ਹਰਨਾ, ਤੋਰ ਸ਼ਕੀਨਣ ਦੀ। ਜੇਤੋਂ ਕਰੀ ਜਨਾਨੀ ਰਹਿ ਗਈ ਟੇਸ਼ਨ ਤੇ, ਮੋੜ ਤੇ ਜਾਣ ਦੇ। ਹਾ ਏ ਹਾ ਏ ਹਾ।